ਦੋਸਤੋ অতি ਜ਼ਰੂਰੀ ਅਪੀਲ ਆ ਅ ਬੜੇ ਦਿਨਾਂ ਤੋਂ ਸਾਨੂੰ ਮਤਲਬ ਇੱਥੇ ਕਿਹਾ ਜਾ ਰਿਹਾ ਸੀ ਕਿ ਯਾਰ ਅੱਜ ਆ ਰਿਹਾ ਨੋਟੀਫਿਕੇਸ਼ਨ ਇਲੈਕਸ਼ਨਾਂ ਦਾ ਸ਼ਡਿਊਲ ਅੱਜ ਆ ਜਾਊਗਾ 26 ਦੀ ਆਪਣੀ ਕਾਲ ਸੀ 25 ਤੱਕ ਆਪ ਇਹਨਾਂ ਨੇ ਇੱਕ ਸੈਂਪੀ ਬਣਾਈ ਹੋਈ ਸੀ ਕਿ ਯਾਰ ਜੇ 25 ਤੱਕ ਇਲੈਕਸ਼ਨਾਂ ਦਾ ਸ਼ਡਿਊਲ ਆ ਜਿਹੜਾ ਨਹੀਂ ਆਉਂਦਾ ਤਾਂ 26 ਤਰੀਕ ਨੂੰ ਯੂਨੀਵਰਸਿਟੀ ਆਪਾਂ ਬੰਦ ਰੱਖਾਂਗੇ ਤੇ ਸਾਨੂੰ ਮਤਲਬ ਪਿਛਲੇ ਦਿਨਾਂ ਤੋਂ ਬਾਰ-ਬਾਰ ਐਸਐਸਪੀ ਚੰਡੀਗੜ੍ਹ ਵੱਲੋਂ ਡੀਐਸਪੀ ਸੈਂਟਰਲ ਵੱਲੋਂ ਯੂਵੀ ਪ੍ਰਸ਼ਾਸਨ ਦੀ ਬਣਾਈ ਹੋਈ ਵੀਡੀਓ ਕਮੇਟੀ ਆ ਉਹਦੇ ਰਾਹੀਂ ਵੀਸੀ ਵੱਲੋਂ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਅਰ 2 ਜਾਂ 3 ਦਿਨ ਦਾ ਮਸਲਾ ਆ ਜਾਊਗਾ ਕਿਰ ਤੁਸੀਂ ਸ਼ਾਂਤੀ ਬਣਾਈ ਰੱਖੋ ਤੇ ਆਪਾਂ 25 ਤੱਕ ਦਾ ਕਿਉਂਕਿ ਸਹਿਮਤੀ ਬਣਾਈ ਸੀ ਤਾਂ ਆਪਾਂ 25 ਤੱਕ ਮਤਲਬ ਬਹੁਤ ਸ਼ਾਂਤਮਈ ਤਰੀਕਾ ਨਾਲ ਇੱਥੇ ਬੈਠੇ ਰਹੇ ਹਾਂ ਪਰ ਅੱਜ ਜਿਵੇਂ ਹੀ ਮਤਲਬ 26 ਦੀ ਕਾਲ ਵੱਲ ਗੱਲ ਜਾਣ ਲੱਗੀ ਹੁਣ ਜਾਂ ਤਾਂ ਇਹਨਾਂ ਤੋਂ ਮਤਲਬ ਨੋਟੀਫਿਕੇਸ਼ਨ ਮੇਰੇ ਜਿਹੜਾ ਸ਼ਡਿਊਲ ਵਾਲਾ ਉਹ ਹੋ ਨਹੀਂ ਰਿਹਾ ਜਾਂ ਜੋ ਵੀ ਕਾਰਨ ਇਹਨਾਂ ਨੇ ਅੱਜ 26 ਦੀ ਕਾਲ ਨੂੰ ਡਿਸਰਪਟ ਕਰਨ ਵਾਸਤੇ ਮਤਲਬ ਉਸ ਤੋਂ ਪਹਿਲਾਂ ਟੀਚਰ ਕਹਿੰਦੇ ਸੀਗੇ ਕਿ ਯਾਰ ਜੇ 25 ਤੱਕ ਨਹੀਂ ਆਉਂਦਾ ਤਾਂ ਕਮੇਟੀ ਕਹਿੰਦੀ ਸੀ ਕਿ ਯਾਰ ਅਸੀਂ ਤੁਹਾਡੇ ਨਾਲ ਬਹਿ ਜਾਾਂਗੇ ਅੱ ਸਾਡੇ ਮਨ ਪਰਟੈਸਟ ਨੂੰ ਡਿਸਰਪਟ ਕਰਨ ਵਾਸਤੇ ਅੱਜ ਜਿਹੜਾ ਨਾਨ ਟੀਚਿੰਗ ਸਟਾਫ ਆ ਉਹ ਜਿਹੜਾ ਉਹਨਾਂ ਦਾ ਇੱਕ ਲੀਡਰਾ ਹਨੀ ਠਾਕੁਰ ਉਹਨਾਂ ਸਮੇਤ ਰਜਿਸਟਰ ਨਾਲ ਮੀਟਿੰਗ ਕਰਦੇ ਨੇ ਜਿੱਥੇ ਮਤਲਬ ਡੀਐਸਪੀ ਵੀ ਮੌਜੂਦ ਰਹਿੰਦਾ ਕਿ ਭਾਈ ਜਿੱਥੇ ਕਹਿੰਦੇ ਨੇ ਕਿ ਅਸੀਂ ਐਡਮਨ ਬਲੌਕ ਕਿਸੇ ਹਾਲ ਚੰਦ ਬੰਦ ਨਹੀਂ ਕਰਨ ਦੇਵਾਂਗੇ ਇਹ ਨੋਟਿਸ ਭੇਜਦੇ ਨੇ ਮਤਲਬ ਇਕੱਲੇ ਇਕੱਲੇ ਡਿਪਾਰਟਮੈਂਟ ਦੇ ਚੇਅਰਪਰਸਨ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਕਹਿੰਦੇ ਨੇ ਕਿ ਯਾਰ ਤੁਸੀਂ ਹਰੇਕ ਡਿਪਾਰਟਮੈਂਟ ਖੋਲਣਾ ਕੁਝ ਹੋ ਜੇ ਖੁੱਲ ਕੇ ਰੱਖਣਾ ਬੱਚਿਆਂ ਨੂੰ ਕਹਿੰਦੇ ਨੇ ਕਿ ਤੁਹਾਡੇ ਸਟ੍ਰਾਈਲ ਵੀ ਹੁਣ 26 ਨੂੰ ਹੀ ਹੋਣਗੇ ਇਹ ਹਰੇਕ ਚੀਜ਼ ਹੈ 26 ਤੇ ਕੁਛ ਕਰ ਰਹੇ ਨੇ ਕਿ ਐਗਜ਼ਾਮ ਹਰੇਕ ਹਾਲਤ ਚੁੱਕਾ ਡਿਵੀਜ਼ਨ ਨੋਟਿਸ ਕੱਢ ਦਈਏ ਕਿ 26 ਨੂੰ ਕੁਝ ਵੀ ਹੋ ਜਾ ਐਗਜ਼ਾਮ ਲਾਵਾਂਗੇ। ਇਹੀ ਇਹ ਕਾਲਜਾਂ ਚ ਕਹਿੰਦੇ ਨੇ ਕਿ ਬੱਚੇ ਕਾਲਜਾਂ ਚ ਜੋ ਇੱਥੇ ਨਾ ਹੋਂ ਤਾਂ ਇਦੂ ਬੰਦਾ ਸਾਨੂੰ ਇਹ ਕਹ ਰਿਹਾ ਸੀ ਕਿ ਅਰ ਤੁਸੀਂ ਨਾ ਸਿਰਫ ਸਟੂਡੈਂਟਾਂ ਦਾ ਰੱਖੋ ਇਹ ਕਰੋ। ਆ ਸਾਡੇ ਜਿਗਾ ਵੀ ਨਾ ਠੀਕ ਕਰ 26 ਨੂੰ ਸਟੂਡੈਂਟ ਬੰਦ ਕਰ ਦੇਣਗੇ ਪਰ ਜਿਹੜੇ ਇਹਨਾਂ ਨੇ ਲੱਛਣ ਫੜੇ ਨੇ ਮਨਵਾਜ ਜੀ ਕਹ ਰਿਹਾ ਕਿ ਆ ਠੀਕ ਆ ਅਜ ਤੱਕ ਤਾਂ ਅਸੀਂ ਕਰ ਰਹੇ ਸੀ ਜਿਹੜਾ ਵੀ ਫਰੀ ਆਜੋ ਹੁਣ ਸੱਦਾ ਬਹੁਤ ਸਾਫ਼ ਦੇ ਰਹੇ ਆ ਕਿ ਜਿਹੜਾ ਜਿੱਥੋਂ ਆ ਸਕਦਾ ਜਰੂਰ ਯਾ ਚੱਲੂਗੀ ਓਰੇ ਪੰਜਾਬੀਆਂ ਦੀ ਠੀਕ ਆ ਸਟੂਡੈਂਟਾਂ ਦੀ ਯਾ ਚੱਲੂ ਖਰੂਰੇ ਆਰਐਸਐਸ ਦੀ ਆਰਐਸਐਸ ਦੀ ਅਥਾਰਟੀ ਰੋਜ਼ ਸਾਨੂੰ ਹੁਣ ਦੱਸ ਰਹੀ ਆ ਕਿ ਬਈ 26 ਨੂੰ ਅਸੀਂ ਤੁਹਾਨੂੰ ਬੰਦ ਨਹੀਂ ਕਰਨ ਦੇਵਾਂਗੇ ਤੇ ਦਾਵਾ ਸਾਡਾ ਵੀ ਆ ਪੰਜਾਬ ਦੇ ਸਿਰ ਤੇ ਸਾਡਾ ਦਾਵਾ ਕਿ ਜੋ ਹੋ ਜੇ 26 ਨੂੰ ਯੂਨੀਵਰਸਿਟੀ ਬੰਦ ਹੋਊਗੀ ਜਿਵੇਂ ਮਰਜ਼ੀ ਕਰਨੀ ਪਵੇ ਫ੍ਰੀਕ ਹਾਲਚ ਕਰਾਂਗੇ ਤੇ ਪੇਪਰ ਮਤਲਬ ਮਤਲਬ ਹੀ ਨਹੀਂ ਕੋਈ ਕੋਈ ਐਗਜ਼ਾਮ ਹੋਣ ਦੇ ਦਈਏ ਮਤਲਬ ਹੀ ਨਹੀਂ ਐਕਾਡਮੀ ਨੂੰ ਬਲੌਕ ਖੁੱਲਣ ਦੇ ਦਈਏ ਜੋ ਸਾਨੂੰ ਕਰਨਾ ਪਵੇ ਜਿਵੇਂ ਕਰਨਾ ਪਵੇ ਸਾਰਿਆਂ ਨੂੰ ਅਪੀਲ ਆ ਕਿ ਚਾਹੇ ਕੱਲ ਨੂੰ ਪਹੁੰਚੋ ਕੱਲ ਨੂੰ ਸ਼ਾਮ ਨੂੰ ਆਪਾਂ 7 ਵਜੇ ਕਮਾਰਚੂਰੀ ਕਰਨਾ ਤੇ 26 ਨੂੰ ਜਿਵੇਂ ਮਰਜੀ ਗੇਟਸ ਆਪਣੇ ਕੰਟਰੋਲ 'ਚ ਹੋਣਗੇ ਐਂਟਰੀ ਸਾਡੀ ਜ਼ਿੰਮੇਵਾਰੀ ਆ ਪਹੁੰਚੋ ਸਾਰੇ ਇੱਥੇ ਯਾਰ ਜਿਹੜਾ ਜਿੱਥੋਂ ਵੀ ਪ੍ਰੀਆ ਖਾਸ ਤੌਰ ਤੇ ਪੁਆਧਾ ਵਾਲਿਆਂ ਨੂੰ ਖਾਸ ਅਪੀਲ ਆ ਤੁਹਾਡੇ ਪਿੰਡ ਨੇੜੇ ਪੈਂਦੇ ਨੇ ਕੱਲ ਨੂੰ ਸ਼ਾਮ ਨੂੰ ਪਹੁੰਚੋ ਚਾਹੇ ਪਰਸਨ ਸਵੇਰੇ ਪਹੁੰਚੋ ਜ਼ਰੂਰ ਪਹੁੰਚੋ 26 ਨੂੰ ਆਪਾਂ ਦੱਸਣਾ ਕਿ ਯਾਰ ਜੇ ਪੰਗਾ ਲਾਉਂਗੇ ਤਾਂ ਜਵਾਬ ਉਹੇ ਜਿਹਾ ਹੀ ਆਊਗਾ ਸਾਨੂੰ ਮਤਲਬ ਜੇ ਡਰਾ ਕੇ ਧਮਕਾ ਕੇ ਤੁਹਾਨੂੰ ਲੱਗਦਾ ਚੁੱਪ ਕਰਾ ਲੋਂਗੇ ਤਾਂ ਇਹ ਤਾਂ ਪੋਸਿਬਲ ਨਹੀਂ ਹੈਗਾ ਮਿੱਠੀ ਤੋਂ ਨਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸੁਹਾਵ ਫੁੱਲ گلاب ਦਾ ਚੰਡੀਗੜ੍ਹ ਪੰਜਾਬ ਦਾ ਇਹ ਨਾਰੇ ਦਾ ਮਤਲਬ ਸਮਝਾਉਣਾ ਥੋੜਾ ਜਿਹਾ ਇਹਨਾਂ ਨੂੰ ਸਮੱਸਿਆ ਆ ਰਹੀ ਆ ਤਾਂ